ਦੋਸਤੋ, ਇੱਕ ਨਾ ਬੜੀ ਕਨਫਿਊਜ਼ਨ ਹੈ ਲੋਕਾਂ ਦੇ ਵਿੱਚ ਕਿ ਜਿਹੜੀ High Court ਹੈ ਉਹ ਸਾਨੂੰ ਲਵ ਮੈਰਿਜ ਜਿਹੜੀ ਆ ਉਹ ਗ੍ਰਾਂਟ ਕਰਦੀ ਹੈ, ਤੇ ਇਹ ਜਨਰਲੀ ਸਾਡੇ ਸਮਾਜ ਦੇ ਵਿੱਚ ਇਹੀ ਧਾਰਨਾ ਬਣੀ ਹੋਈ ਹੈ ਕਿ ਅਸੀਂ ਕੋਰਟ ਦੇ ਵਿੱਚ ਜਾ ਕੇ ਜਿਹੜਾ ਉਹ ਕੋਰਟ ਮੈਰਿਜ ਜਿਹੜੀ ਆ ਉਹ ਰਜਿਸਟਰ ਕਰਵਾ ਲਾਂਗੇ। ਦੱਸਣਾ ਇਹ ਜ਼ਰੂਰੀ ਹੈ ਕਿ High Court ਦੇ ਵਿੱਚ ਸਿਰਫ ਪ੍ਰੋਟੈਕਸ਼ਨ ਦੀ ਐਪਲੀਕੇਸ਼ਨ ਲੱਗਦੀ ਹੈ ਕਿ ਉੱਥੇ ਜਿਹੜਾ ਵੀ ਜੋੜਾ ਹੈ ਉਹ ਜਾਂਦਾ ਹੈ, ਉਹ ਆਪਦੇ ਫੇਰੇ ਲੈਣ ਤੋਂ ਬਾਅਦ ਉੱਥੇ ਐਪਲੀਕੇਸ਼ਨ ਫਾਈਲ ਕਰਦਾ ਪ੍ਰੋਟੈਕਸ਼ਨ ਦੀ ਕਿ ਸਾਨੂੰ ਜਿਹੜਾ ਉਹ ਸਾਡੇ ਮਾਂ ਪਿਓ ਤੋਂ ਜਾਂ ਸਾਡੇ ਜਿਹੜੇ ਰਿਸ਼ਤੇਦਾਰ ਹੈ ਉਹਨਾਂ ਤੋਂ ਖਤਰਾ ਹੈ, ਤੇ ਕੋਰਟ ਜਿਹੜੀ ਹੈ ਉਹਨਾਂ ਨੂੰ ਪ੍ਰੋਟੈਕਸ਼ਨ ਗ੍ਰਾਂਟ ਕਰਕੇ ਐਸਐਸਪੀ ਨੂੰ ਜਿਹੜਾ ਉਹ ਕੰਸਰਨਡ ਐਸਐਸਪੀ ਨੂੰ ਜਿਹੜਾ ਆਰਡਰ ਕਰ ਦਿੰਦੀ ਹੈ, ਤੇ ਉਸ ਤੋਂ ਬਾਅਦ ਜਿਹੜੀ ਹੈ ਉਹ ਐਸਐਸਪੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਸ ਕਪਲ ਦੀ ਜਿਹੜੀ ਹੈ ਰਾਖੀ ਕਰਨਾ। ਸੋ ਇਹ ਕਿਤੇ ਨਹੀਂ ਮੈਂਸ਼ਨ ਹੈ ਜਾਂ ਕਿਤੇ ਲਿਖਿਆ ਨਹੀਂ ਹੈ ਕਿ ਕੋਰਟ ਜਿਹੜੀ ਹੈ ਉਹ ਲਵ ਮੈਰਿਜ ਕਰਕੇ ਦਿੰਦੀ ਹੈ। ਕੋਰਟ ਸਿਰਫ ਤੁਹਾਨੂੰ ਪ੍ਰੋਟੈਕਸ਼ਨ ਗ੍ਰਾਂਟ ਕਰਦੀ ਹੈ। ਉਸ ਪ੍ਰੋਟੈਕਸ਼ਨ ਦੇ ਬੇਸ ਤੇ ਫਿਰ ਤੁਸੀਂ ਜਿਹੜਾ ਉਹ ਤੁਹਾਡਾ ਜਿਹੜਾ ਕੰਸਰਨਡ ਤਹਿਸੀਲਦਾਰ ਜਾਂ ਫਿਰ ਜਿਹੜਾ ਤੁਹਾਡਾ ਕੰਸਰਨਡ ਮੈਰਿਜ ਰਜਿਸਟਰਾਰ ਅਫਸਰ ਹੁੰਦਾ ਜਿਹੜਾ, ਉਹਦੇ ਤੁਸੀਂ ਐਪਲੀਕੇਸ਼ਨ ਮੂਵ ਕਰਦੇ ਹੋ ਤੇ ਉੱਥੋਂ ਜਿਹੜਾ ਫਿਰ ਤੁਹਾਡਾ ਮੈਰਿਜ ਦਾ ਜਿਹੜਾ ਸਰਟੀਫਿਕੇਟ ਹੈ ਉਹ ਬਣਦਾ ਹੈ। ਧੰਨਵਾਦ।